ਜਾਂਬਲੇ ਹੋਏ ਤੇ
ਜਾਮਲੇ ਹੋਏ ਸੀ ਤੇ ਚੌੜ ਕਰ ਰਹੇ ਸੀ ਟਰੈਕਟਰ ਦੇ ਉੱਪਰ ਬੈਠੇ ਖੜਾ ਕੇ ਟਰੈਕਟਰ ਉਹਨਾਂ ਦੇ ਉੱਪਰ ਹੀ ਚੜ ਗਿਆ ਟਰੈਕਟਰ ਸਾਰੇ।
ਅੱਛਾ ਭੈਣ ਜੀ, ਤੁਸੀਂ ਇੱਥੇ ਸੀਗੇ ਉਦੋਂ ਜਦ?
ਅਸੀਂ ਤੁੰਗਾ ਦੇ ਆ ਗਏ, ਮੈਂ ਹਾਜ਼ਰੀ ਦੇ ਵਿੱਚ ਸੀਗੀ, ਮੈਂ ਵੀ ਨਰੇਗਾ ਦੇ ਵਿੱਚ ਕੰਮ ਕਰਦੀ ਹਾਂ ਇੱਥੇ।
ਅੱਛਾ ਅੱਛਾ ਅੱਛਾ।
ਮੈਂ ਆਪਣੇ ਬੱਚੇ ਨੂੰ ਲੈ ਕੇ ਇੱਕ ਲੱਖ ਪਰਾਂ ਹੋ ਗਈ ਆ।
ਉਹਦਾ ਬੱਚਾ ਵੀ ਛੁੱਟ ਗਿਆ ਸੀ ਇਹ ਤੋਂ ਜਦ ਇਹਦੇ ਉੱਤੇ ਚੜਿਆ ਟਰੈਕਟਰ, ਨਿੱਕਾ ਜਿਹਾ ਬੱਚਾ ਛੁੱਟ ਗਿਆ ਸੀ ਜੀ।
ਅਸੀਂ ਸਾਈਡ ਤੇ ਹੋਏ ਆ ਨਿੱਕੇ ਜਿਹੇ।
ਆਹ ਬੱਚਾ ਨਾਲ ਸੀ ਜੀ ਉਸ
ਅੱਛਾ, ਇਹ ਬੱਚਾ ਇੱਥੇ ਸੀ ਉਦੋਂ?
ਇਹ ਬੱਚਾ ਵੀ ਇਸ ਟਾਈਮ ਇੱਥੇ ਸੀਗਾ,
ਹਾਂਜੀ।
ਇੱਥੇ ਦੀ ਨਾਲ ਸੀ ਜੀ ਬੱਚਾ।
ਇਸ
ਅੱਛਾ ਬ-
ਇੱਕ ਹੋਰ ਸੀ, ਉਹ ਤਾਂ ਵਗ ਗਿਆ ਜੀ।
ਟਾਈਮ ਬੱਚਾ ਵੀ ਇੱਥੇ ਨਾਲ ਸੀ। ਚਾਵਲੇ ਭਈਆਂ ਨੇ ਟਰੈਕਟਰ ਚੜਿਆ ਚੜਾ ਜਨਾਨੀ ਦੇ ਉੱਕਣੇ ਉੱਪਰ ਛੱਡ ਕੇ ਭੱਜ ਗਏ ਉਹ ਛਾਲਾਂ ਮਾਰ ਕੇ।
ਛਾਲਾਂ ਮਾਰ ਕੇ ਪਾਰ
ਟਰੈਕਟਰ ਆਪਦੀ ਰੇਸ ਨਾਲ ਹੀ ਨਹਿਰ 'ਚ ਜਾ ਕੇ ਡੁੱਬਿਆ ਉਹ।
ਅੱਛਾ ਅੱਛਾ।
ਉਹ ਜੋ ਸਾਡਾ ਰੋਜ਼ ਦੀ ਹਾਜ਼ਰੀ ਲੱਗਦੀ ਆ, ਅੱਠ ਵਜੇ ਹਾਜ਼ਰੀ ਲੱਗਦੀ ਸਾਡੀ, ਰੋਜ਼ ਹੀ ਲੱਗਦੀ ਆ ਇੱਥੇ ਹਾਜ਼ਰੀ ਆ ਕੇ, ਆਨਲਾਈਨ ਹਾਜ਼ਰੀ ਪੈਂਦੀ ਆ ਸਾਡੀ।
ਠੀਕ ਹੈ।
ਪੰਜ ਵਜੇ ਫੇਰ ਜੂਰੀ ਲੱਗਦੀ ਆ ਹਾਜ਼ਰੀ ਆ ਕੇ ਸਾਡੀ।
ਸੱਤਰ ਇਸ ਟਾਈਮ ਉੱਥੇ ਸੱਤਰ ਬੰਦੇ ਸੀ, ਸੱਤਰ ਬੰਦੇ ਸਾਈਡਾਂ ਤੇ ਸਾਈਡ ਤੇ ਖੜੇ ਸੀ ਜਦੋਂ ਟਰੈਕਟਰ ਲੰਘਾ ਰਹੇ ਸੀਗੇ।
ਠੀਕ ਹੈ ਜੀ।
ਉਹਨਾਂ ਦਾ ਅਚਾਨਕ ਸੰਭਲਿਆ ਨਹੀਂ ਹੈਗਾ ਟਰੈਕਟਰ, ਉਹਦੇ ਉੱਪਰ ਚਾੜ ਕੇ।
ਉਹ ਤੋਂ ਬਾਅਦ ਉਹ ਭੱਜਣ ਦੇ ਸੀਗੇ ਵੀ?
ਉਹ ਭੱਜ, ਹਾਂ ਭੱਜ ਗਏ, ਉਹ ਉਹ ਭੱਜ ਗਏ ਲਵੇ ਪਿੰਡ ਧਨੌਰੀ ਪੈਂਦਾ ਤਿੰਨ ਚਾਰ ਕਿਲੋਮੀਟਰ, ਉੱਥੇ ਮੱਕੀ ਦੇ ਵਿੱਚ ਉੱਥੇ ਆਏ ਨੇ ਉਹ ਸਾਨੂੰ ਭਈਏ,
ਉਰੇ ਆ ਕੇ ਭੱਜੇ ਨੇ ਜੀ, ਉਰੇ ਸਾਈਡ ਤੇ ਆ ਕੇ ਜਦੀ ਭੱਜ ਗਏ।
ਠੀਕ ਹੈ।
ਪੰਜ ਭਈਏ ਫੜੇ ਗਏ ਉਹ।
ਉਰੇ ਆ ਜਾਓ, ਤੁਹਾਨੂੰ ਉਰੇ ਤੱਕ ਸਮਝਾਉਣਾ ਮੈਂ। ਕਿਉਂ ਮੈਂ ਕੋਲੇ ਸੀ, ਨਾਲੇ ਮੇਰੀ ਹਾਜ਼ਰੀ ਪਈ ਸੀ। ਪਹਿਲੇ ਤੇ ਅੱਧੀਆਂ ਤਾਂ ਬੈਠੇ ਤੇ ਉਰੇ ਵੀਹ ਜਾਣੀਆਂ, ਬਾਕੀ ਉਹ ਖੁੰਡ ਤੇ ਬੈਠੇ, ਉਹ ਖੁੰਡਾ ਇਹਦਾ ਉਹਦੇ ਫੋਨ ਪਿਆ।
ਠੀਕ ਹੈ ਜੀ। ਓਹੋ।
ਉਹ ਦੇਖੋ ਉਰੇ ਟਰੈਕਟਰ ਖੜਾਇਆ ਜੀ ਉਹਨੇ, ਖੜਾ ਕੇ ਉਰੇ ਟਰੈਕਟਰ ਜਦ ਗੇਅਰ ਪਾ ਕੇ ਉਹ ਜਾਂ ਕਲਾ ਛੱਡਿਆ, ਟਰੈਕਟਰ ਇੱਕ ਲੱਖ ਖੜਾ ਹੋਇਆ, ਉਹ ਬੰਦਾ ਸਿੱਧਾ ਹੀ ਜਾ ਕੇ ਇੱਥੇ ਜਿਹੜੀਆਂ ਸਾਡੀਆਂ ਜਨਾਨੀ ਦੀਆਂ ਸਾਰੀਆਂ ਲੱਤ ਦਾ ਤੁਰਿਆ ਗਿਆ, ਲੱਤ ਦਾ ਤੁਰਿਆ ਇੱਥੋਂ ਉਹਨੇ ਜਿਆਦਾ ਇਹਦੇ 'ਚ ਲੱਗਿਆ, ਉਹ ਭਈਆ ਛਾਲ ਮਾਰ ਕੇ ਭੱਜ ਗਏ।
ਹਾਂਜੀ। ਹਾਂਜੀ।
ਉਦੋਂ ਬਾਅਦ ਫਿਰ ਇੱਥੋਂ ਹੀ ਲੱਤੜਦਾ ਲੱਤੜਦਾ ਜੀ ਉਹ ਚੋਏ 'ਚ ਜਾ ਡਿੱਗਿਆ।
ਕਈ ਵਾਰ ਬੰਦਾ ਸੋਚਦਾ ਕੀ ਹੈ, ਪਰ ਹੋ ਕੁਝ ਹੋਰ ਹੀ ਜਾਂਦਾ ਹੈ। ਤਸਵੀਰਾਂ ਵਿੱਚ ਇੱਕ ਟਰੈਕਟਰ ਨੂੰ ਜੇਸੀਬੀ ਨਾਲ ਬਾਹਰ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ, ਪਰ ਇਹ ਸਭ ਹੋਇਆ ਕਿਵੇਂ, ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜਿਨ੍ਹਾਂ ਲੋਕਾਂ ਨਾਲ ਇਹ ਘਟਨਾ ਵਾਪਰੀ ਹੈ, ਉਹ ਹੈਰਾਨ ਨੇ ਕਿ ਇਹ ਸਭ ਹੋ ਕਿਵੇਂ ਗਿਆ। ਤਸਵੀਰਾਂ ਵਿੱਚ ਵਿਖਾਈ ਦੇ ਰਿਹਾ ਸ਼ਖਸ ਸਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਸਭ ਕਿਵੇਂ ਹੋਇਆ। ਦਰਅਸਲ ਇਹ ਸਭ ਕਾਸੇ ਦੇ ਪਿੱਛੇ ਨੇ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਨੇ ਲੋਕਾਂ ਦੇ ਦੱਸਣ ਮੁਤਾਬਕ ਨਸ਼ਾ ਕੀਤਾ ਹੋਇਆ ਸੀ। ਇਹ ਬੰਦੇ ਕੱਚ ਘਰੜ ਡਰਾਈਵਰ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਹੀ ਢੰਗ ਨਾਲ ਟਰੈਕਟਰ ਚਲਾਉਣਾ ਵੀ ਨਹੀਂ ਸੀ ਆਉਂਦਾ ਤੇ ਇਹ ਉਸ ਦੇ ਬਾਵਜੂਦ ਟਰੈਕਟਰ ਤੇ ਝੋਨੇ ਦੀ ਪਨੀਰੀ ਆਦਿ ਰੱਖ ਕੇ ਲਿਆ ਰਹੇ ਸਨ ਕਿ ਟਰੈਕਟਰ ਵਧੇਰੇ ਸਪੀਡ ਤੇ ਹੋਣ ਕਾਰਨ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਵੇਖਦੇ ਹੀ ਵੇਖਦੇ ਜੋ ਮਨਰੇਗਾ ਮਜ਼ਦੂਰ ਔਰਤਾਂ ਸੜਕ ਕਿਨਾਰੇ ਬੈਠੀਆਂ ਹੋਈਆਂ ਸਨ, ਉਹਨਾਂ ਤੇ ਜਾ ਚੜ੍ਹਿਆ। ਕੁਝ ਔਰਤਾਂ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਕੁਝ ਰੱਬ ਨੂੰ ਪਿਆਰੀਆਂ ਹੋ ਗਈਆਂ।
ਸਭ ਤੋਂ ਵੱਡੀ ਹੈਰਾਨ ਕਰਨ ਵਾਲੀ ਗੱਲ ਇਹ ਹੋਈ ਕਿ ਜਿਵੇਂ ਹੀ ਭਈਆਂ ਨੂੰ ਸਮਝ ਆਈ ਕਿ ਉਹਨਾਂ ਤੋਂ ਕੀ ਹੋ ਗਿਆ, ਤਾਂ ਉਹ ਚੱਲਦੇ ਟਰੈਕਟਰ ਤੋਂ ਛਾਲਾਂ ਮਾਰ ਕੇ ਭੱਜ ਗਏ ਤੇ ਟਰੈਕਟਰ ਪੂਰੀ ਗਤੀ ਤੇ ਦੌੜਦਾ ਹੋਇਆ ਗਰੀਬ ਔਰਤਾਂ ਤੋਂ ਲੰਘਦਾ ਨੇੜੇ ਸੂਏ ਵਿੱਚ ਜਾ ਡੁੱਬਿਆ। ਇਸ ਘਟਨਾ ਦਾ ਸ਼ਿਕਾਰ ਹੋਏ ਲੋਕਾਂ ਵੱਲੋਂ ਅੱਖੀਂ ਡਿੱਠਾ ਹਾਲ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੇਸ਼ ਹੈ ਪ੍ਰਿਤਪਾਲ ਮਾਹੋਰਾਣਾ ਦੀ ਇਹ ਰਿਪੋਰਟ।
ਸੁਣੀ ਆਉਣਾ ਮੈਂ ਕਿਉਂ ਮੈਂ ਕੋਲੇ ਸੀ, ਨਾਲੇ ਮੇਰੀ ਹਾਜ਼ਰੀ ਪਈ ਬੈਠੇ ਤੇ ਅੱਧੀਆਂ ਤਾਂ ਬੈਠੇ ਤੇ ਉਰੇ ਵੀਹ ਜਾਣੀਆਂ, ਬਾਕੀ ਉਹ ਖੁੰਡ ਤੇ ਬੈਠੇ, ਉਹ ਖੁੰਡਾ ਇਹਦਾ ਉਹਦੇ ਫੋਨ ਪਿਆ।
ਠੀਕ ਹੈ ਜੀ। ਓਹੋ।
ਉਹਦੇ ਉਰੇ ਟਰੈਕਟਰ ਖੜਾਇਆ ਜੀ ਉਹਨੇ, ਖੜਾ ਕੇ ਉਰੇ ਟਰੈਕਟਰ ਜਦ ਗੇਅਰ ਪਾ ਕੇ ਉਹ ਜਾਂ ਕਲਾ ਛੱਡਿਆ, ਟਰੈਕਟਰ ਇੱਕ ਲੱਖ ਖੜਾ ਹੋਇਆ, ਉਹ ਬੰਦਾ ਸਿੱਧਾ ਹੀ ਜਾ ਕੇ ਇੱਥੇ ਜਿਹੜੀਆਂ ਸਾਡੀਆਂ ਜਨਾਨੀ ਦੀਆਂ ਸਾਰੀਆਂ ਲੱਤ ਦਾ ਤੁਰਿਆ ਗਿਆ, ਲੱਤ ਦਾ ਤੁਰਿਆ।
ਹਾਂਜੀ ਹਾਂਜੀ।
ਇੱਥੋਂ ਉਹਨੇ ਜਿਆਦਾ ਇਹਦੇ 'ਚ ਲੱਗਿਆ, ਉਹ ਬਈਆ ਛਾਲ ਮਾਰ ਕੇ ਭੱਜ ਗਏ। ਉਦੋਂ ਬਾਅਦ ਫਿਰ ਇੱਥੋਂ ਹੀ ਲਾਤੜਦਾ ਲਾਤੜਦਾ ਜੀ ਉਹ ਚੋਏ 'ਚ ਜਾ ਡਿੱਗਿਆ ਫਿਰ।
ਟਰੈਕਟਰ ਪਾਰ ਕਰ ਗਿਆ ਹੈ?
ਟਰੈਕਟਰ ਪਾਰ ਚੋਏ 'ਚ ਕਰ ਗਿਆ।
ਅੱਛਾ, ਕੀ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਤਾਂ ਜੀ ਦੋ ਤਾਂ ਇੱਥੇ ਥਾਂ ਤੇ ਹੀ ਪੂਰੀਆਂ ਹੋ ਗਈਆਂ ਜੀ।
ਅੱਛਾ, ਮਨਰੇਗਾ ਦੀਆਂ ਸੀਗੀਆਂ।
ਹਾਂ ਸਿਰ ਹਾਂ ਸਿਰ ਆਇਆ ਨਰੇਗਾ ਦੇ ਸਿਰ ਉੱਤੋਂ ਦੀ ਲੰਘੇ ਜਿਨ੍ਹਾਂ ਨੇ, ਬਾਕੀ ਦੇ ਢਿੱਡ ਢੁੱਡ ਪਾੜ ਤੇ ਲੱਤਾਂ ਪਾੜਤੀਆਂ ਅੱਠ ਦਸ ਜਾਣੀਆਂ ਨੇ।
ਓਹੋ। ਹਾਂ। ਅੱਛਾ, ਟਰੈਕਟਰ ਇਧਰੋਂ ਆਇਆ ਕਿੱਥੋਂ ਸੀ ਜੀ?
ਟਰੈਕਟਰ ਇਧਰੋਂ ਆਏ ਜੀ ਤੁੰਗਾ ਪਿੰਡ ਤੋਂ, ਉਰੇ ਖੜਾਇਆ ਜੀ, ਹੱਥ ਦਿੱਤਾ ਸੀ ਨੇ ਵੀ ਇੱਥੇ ਇੱਥੇ ਸਾਡੀ ਹਾਜ਼ਰੀ ਲੱਗਦੀ ਆ।
ਅੱਛਾ।
ਮੈਂ ਵੀ ਆਹ ਉਰੇ ਖੜਾ ਸੀ ਜੀ, ਆਹ ਜਗ੍ਹਾ ਤੇ ਇੱਥੇ ਹੀ ਖੜਾ ਸੀ, ਇੱਥੇ ਹੀ ਖੜਾ ਸੀ ਮੈਂ ਜਿੱਥੇ ਖੜਾ।
ਹਾਂਜੀ, ਹਾਂ। ਓਕੇ। ਠੀਕ।
ਜਿਆਦਾ ਇੱਥੋਂ ਟਰੈਕਟਰ, ਮੈਂ ਤਾਂ ਉਰੀ ਬੱਗਾ ਹੋ ਗਿਆ ਜੀ, ਮੈਂ ਤਾਂ ਦੇਖਿਆ ਹੀ ਨਹੀਂ ਗਿਆ ਕੁਛ, ਨਾ ਕੋਈ ਭਾਲਿਆ ਗਿਆ, ਬਸ ਐ ਲਾਤੜਦਾ ਲਾਤੜਦਾ ਹੀ।
ਹਾਂ।
ਉਹ ਦੇਖੋ ਬਲੈਡ ਉੱਥੇ ਆਹ ਜਿਹਦੀਆਂ ਦੋ ਚਾਪਲੀਆਂ ਨੇ ਤਾਂ ਉੱਥੇ ਉਰੀ ਪੂਰੀ ਹੋ ਗਿਆ।
ਓਹੋ, ਸਿੱਧਾ ਵਿੱਚ ਲੱਗਿਆ ਆ ਕੇ।
ਹਾਂ ਜੀ, ਉੱਥੋਂ ਸਿੱਧਾ ਵਿੱਚ ਲਾਤੜਦਾ ਹੀ ਆਇਆ ਜੀ,
ਉਹ ਵਿੱਚ ਲੱਗਿਆ ਹੋਇਆ ਵੀਰ ਜੀ, ਉਹ ਦੇਖੋ ਜੂੜੀ ਡਿੱਗੀ ਹੋਈ ਹੈ ਨਾ ਜਿਹੜੀ, ਉਹਦੇ ਵਿੱਚ ਲੱਗਿਆ ਹੋਇਆ ਜੀ।
ਹਾਂ। ਅੱਛਾ। ਤੁਸ
ਉੱਥੋਂ ਆਏ ਵਿੱਚ ਲੱਗ ਕੇ ਜੀ, ਇੱਥੇ ਜਿਹੜੇ ਬੈਠੇ ਸੀ ਉਹਨਾਂ ਨੂੰ ਪੀਂਦਾ ਪੀਂਦਾ ਹੀ ਆਏ।
ਲਾਤੜਦਾ ਹੀ ਤੁਰਿਆ ਗਿਆ।
ਇੱਕ ਬੁੜੀ ਤਾਂ ਆ ਵਿਚਾਰੀ ਇੱਥੋਂ ਜਮੀ ਪੀ ਕੇ ਆ
ਹਾਂਜੀ,
ਉਹ ਤਾਂ ਜਮੀ ਖਤਮ ਕਰ।
ਜਮੀ ਚੂਰੋ ਚੂਰ ਕਰ।
ਤੁਸੀਂ ਇੱਥੇ ਸੀਗੇ ਜੀ?
ਹਾਂਜੀ, ਅਸੀਂ ਇੱਥੇ ਤੇ ਗਏ ਸਾਰੇ, ਅਸੀਂ ਇੱਥੇ ਹੀ ਆ ਜੀ।
ਹਾਂ ਜੀ, ਇੱਥੇ ਦੀ ਇਹ ਵੀ ਸਾਰੀਆਂ ਜੀ ਵੀਹ ਜਾਣੇ ਤੇ ਉਰੇ,
ਅੱਛਾ।
ਇੱਥੇ ਵੀਹ ਜਾਣੇ ਕਿਉਂ ਜੀ, ਦੋ ਸੌ ਬੰਦੇ
ਵੀਹ ਜਾਣੇ ਤੇ ਜੀ ਉਰੇ।
ਵੀਹ ਗਿਆ
ਮੰਗਤਾ ਹੋਊਗਾ।
ਬਹੁਤ ਬੰਦੇ ਦੀ
ਤੀਹ ਪੈਂਤੀ ਜਾਣੇ ਤਾਂ ਤੁੰਗਾ ਦੇ ਨੇਗੇ, ਤੀਹ ਪੈਂਤੀ ਜਾਣੇ
ਉਦੋਂ ਬਾਅਦ ਅਸੀਂ ਹਿੰਮਤਪੁਰੇ ਦੇ ਆ ਜੀ।
ਹਾਂ, ਫਿਰ
ਹਿੰਮਤਪੁਰੇ ਦੇ ਨੇਗੇ।
ਇੱਥੋਂ ਆਏ ਘੁੰਮ ਕੇ ਜੀ ਟਰੈਕਟਰ ਭਈਆਂ ਨੇ ਇੱਥੋਂ ਮਾਰੀਆਂ ਨੇ ਛਾਲਾਂ।
ਉਰੋਂ ਨਹੀਂ ਡਿੱਗਾ ਜੀ, ਆ ਦੇਖੋ ਉਰੋਂ ਨਹੀਂ ਆ ਜਾਓ,
ਛੇ ਭਈਏ, ਸੱਤ ਭਈਏ ਸੀ।
ਅੱਛਾ।
ਇੱਥੋਂ ਦੀ ਆ ਦੇਖੋ ਜੀ, ਆਹ ਆਹ ਤੋੜਿਆ ਜੀ ਫਿਰ ਉਹਨੇ ਟਰੈਕਟਰ ਨੇ ਉਰੇ ਆਹ ਤੋੜਿਆ, ਇੱਥੋਂ ਹੀ ਤੋੜ ਕੇ ਫਿਰ ਸਿੱਧਾ ਲੰਘ ਗਿਆ ਪਰਾਂ ਲਗਾ ਲੰਘਿਆ ਉਧਰ।
ਉਹਨਾਂ ਲੈ ਕੇ ਟਰੈਕਟਰ ਜਾ ਕੇ ਉੱਥੇ ਕਰੀ ਤੇਜ਼ ਦੀ ਟਰੈਕਟਰ ਦੀ ਰੇਸ ਜ਼ਿਆਦੀ ਸੀ, ਇੱਥੋਂ ਜਾ ਕੇ ਉੱਧਰ ਗਿਆ।
ਉਹ ਟਾਹਲੀ ਥੱਲੇ ਜਾ ਕੇ ਫੜੇ ਜੀ।
ਅੱਛਾ, ਟਰੈਕਟਰ ਰੁਕੇ ਨਹੀਂ।
ਬਹੁਤ ਰੇਸ ਤੇ ਸੀ, ਬਹੁਤ ਤੇਜ਼ ਸੀ ਭਈਆਂ ਦਾ ਕਿਆ ਹੋਇਆ।
ਅੱਛਾ, ਕਿੰਨੇ ਕੁ ਭਈਏ ਸੀਗੇ ਜੀ ਉੱਥੇ?
ਪੰਜ ਤੇ ਜੀ, ਪੰਜ ਵਜੇ ਤੇ ਪੰਜ ਤੇ ਮੈਂ ਕਹਿੰਦਾ
ਅੱਛਾ।
ਪੰਜ ਫੜੇਗਾ, ਇੱਕ ਛੇਵਾਂ ਫੜਿਆ ਨਹੀਂ ਗਿਆ ਜੀ।
ਇੱਕ ਭੱਜ ਗਿਆ ਜਾਣੀ ਵਿੱਚੋਂ।
ਜਿਹੜਾ ਡਰਾਈਵਰ ਸੀ ਉਹ ਫੜਿਆ ਨਹੀਂ ਗਿਆ ਕਹਿੰਦੇ ਜੀ, ਭੱਜ ਗਿਆ ਜੀ ਉਹ।
ਅੱਛਾ,
ਹਾਂ, ਪੰਜ ਫੜ ਲਏ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਬਾਕੀਆਂ ਦਾ, ਜਿਹੜੀਆਂ ਹੋਰ ਲੇਡੀਜ਼ ਨੇ?
ਹੋਰ ਜੀ ਨੁਕਸਾਨ ਦਾਖਲ ਕਰੀਆਂ ਹੋਈਆਂ ਨੇ, ਸਾਨੂੰ ਉੱਥੇ ਜਾ ਕੇ ਪਤਾ ਲੱਗੂ ਵੀ ਕਿੰਨਾ ਕੁ।
ਉਹਦਾ ਸਾਨੂੰ ਪਤਾ ਨਹੀਂ ਗਾ, ਇਸ ਤਾਂ ਉਰੀ ਬੈਠ,
ਦੋ ਤਾਂ ਥਾਂ ਤੇ ਪੂਰੀਆਂ ਹੋ ਗਈਆਂ ਜੀ ਉਹ।
ਉਹ ਇੱਥੇ ਪੂਰੀਆਂ ਹੋ ਗਈਆਂ ਸੀ?
ਹਾਂਜੀ
ਉਹ ਤਾਂ ਉਰੀ ਪੂਰੀ ਹੋ ਗਿਆ।
ਓਹੋ, ਫਿਰ ਉਹ ਇਸ ਟਾਈਮ ਹਸਪੀਟਲ ਹੋਣਗੇ? ਹਾਂਜੀ।
ਹਾਂਜੀ, ਉਹ ਨਾਭੇ ਨੇ ਜੀ।
ਅੱਛਾ, ਪੁਲਿਸ ਕਿੰਨੇ ਟਾਈਮ ਬਾਅਦ ਆਈ ਜੀ?
ਉਹਦੇ ਆ ਗਏ ਤੀ ਪੰਦਰਾਂ ਵੀਹ ਮਿੰਟਾਂ ਤੱਕ ਜੀ।
ਨਹੀਂ, ਵੱਧ ਲੱਗੇ ਤੇ ਕੋਲੇ।
ਵੱਧ ਲੱਗ ਤੇ ਜੀ।
ਹਾਂ, ਮੈਨੂੰ ਲੱਗਦਾ ਵੀ ਅੱਧੇ ਘੰਟੇ ਬਾਅਦ ਆਈ ਆ ਪੁਲਿਸ।
ਹਾਂਜੀ,
ਅੱਛਾ, ਟਰੈਕਟਰ ਦਾ ਜਿਹੜਾ ਮਾਲਕ ਹੈ ਉਹਦੇ ਬਾਰੇ ਆਇਆ
ਹਾਂਜੀ, ਉਹ ਤੁੰਗਾਂ ਦਾ ਪਿੰਡਾ
ਉਹ ਤੁੰਗਾ ਜੀ।
ਇੱਥੇ ਉਹ?
ਉਹ ਸਾਡੇ ਕੋਲੇ ਕੋਈ ਨਹੀਂ ਜੀ ਪਹੁੰਚਿਆ।
ਨਾ ਜੀ, ਉਹ ਨਹੀਂ ਆਇਆ ਸਾਡੇ ਕੋਲੇ, ਉਹਦਾ ਸਿੱਧਾ ਪੁਲਿਸ ਨੂੰ ਡਿੱਗਿਆ,
ਅੱਛਾ,
ਉਧਰ ਜਾ ਕੇ ਜੀ ਨਾਭੇ ਕਹਿੰਦੇ ਨੇ ਵੀ ਨਾਭੇ ਪਹੁੰਚ ਗਿਆ, ਸਾਡੇ ਕੋਲੇ ਕੋਈ ਨਹੀਂ ਆਇਆ ਜੀ।
ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ ਉਰੇ।
ਇੱਥੇ ਕੋਈ ਨਹੀਂ ਆਇਆ?
ਨਾ ਜੀ ਨਾ, ਕੋਈ ਸਾਡੇ ਤਾਂ ਕੋਈ ਸਾਡੇ ਪਿੰਡ ਦਾ ਸਰਪੰਚ ਵੀ ਨਹੀਂ ਆਇਆ ਹੈਗਾ।
ਨਾ ਜੀ, ਕੋਈ ਨਹੀਂ ਆਇਆ। ਇਹ ਤਾਂ ਉਹ ਤਾਂ ਸਿੱਧੇ ਹੀ ਜਾ ਕੇ ਪੁਲਿਸ ਨੂੰ, ਪੁਲਿਸ ਕੋਲ ਨੂੰ ਭੱਜੇ ਨੇ ਵੀ ਸਾਤੋਂ ਐ ਹੋ ਗਿਆ।
ਅੱਛਾ,
ਉਹਦਾ ਤਾਂ ਪਿੰਡ ਦਾ ਜਿਹੜਾ ਸਰਪੰਚ ਹੈ ਸਾਡੇ ਕੋਲੇ, ਉਹ ਵੀ ਨਹੀਂ ਪਹੁੰਚਿਆ ਜੀ।
ਹਾਂ ਜੀ,
ਪਿੰਡ ਦਾ ਕੋਈ ਵੀ ਨਹੀਂ ਆਇਆ ਤੁੰਗਾ ਦਾ? ਹਾਂਜੀ।
ਨਾ ਜੀ, ਕੋਈ ਵੀ ਨਹੀਂ, ਮੌਕੇ ਦਾ ਸਰਪੰਚ ਵੀ ਨਹੀਂ ਆਇਆ।
ਨਾ ਜੀ,
ਅੱਛਾ, ਕੁੱਲ ਨੁਕਸਾਨ ਕਿੰਨੇ ਦੋ ਜੀਆਂ ਦਾ ਹੋਇਆ ਜੀ?
ਦੋ ਤਾਂ ਜੀ ਥ- ਦੋ ਤਾਂ ਥਾਂ ਤੇ ਹੋ ਗਈ, ਡੈਥ ਹੋ ਗਈ।
ਦੋ ਤਾਂ ਜੀ ਡੈਥ ਹੋ ਗਈ ਜੀ।
ਅੱਛਾ ਜੀ।
ਉਦੋਂ ਬਾਅਦ ਦੇ ਵਿੱਚ ਛੇ ਜਾਣੇ ਕਹਿੰਦੇ ਨੇ ਵੀ ਉਹ ਪਏ ਨੇ।
ਉਹ ਪਏ ਨੇ ਜਿਹੜੀ ਉਹਦਾ।
ਕਿਸੇ ਦੀ ਹੱਡੀ ਟੁੱਟ, ਲੱਤਾਂ ਟੁੱਟ ਗਈਆਂ ਜੀ, ਕਿਸੇ ਦੀ ਬਾਂਹ ਟੁੱਟ ਗਈ।
ਅੱਛਾ, ਜਿਨ੍ਹਾਂ ਦੀ ਜਿਨ੍ਹਾਂ ਦੀ ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਕਿਹੜੇ ਪਿੰਡ ਦੀਆਂ ਸਨ ਉਹ?
ਇੱਕ ਹਿੰਮਤਪੁਰੇ ਦੀ ਆ ਜੀ,
ਹਾਂ,
ਇੱਕ ਤੁੰਗਾ ਦੀ ਆ, ਕਰਨੈਲ ਕੌਰ
ਇੱਕ ਤੁੰਗਾਂ ਦੀ ਆ ਜੀ।
ਅੱਛਾ, ਉਹਨਾਂ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਹੋਵੇ?
ਵਾਲੇ।
ਇਹਨਾਂ ਨੂੰ ਤੁੰਗਾਂ ਜੀ,
ਹਾਂ ਜੀ, ਹੈਗੀ ਆ।
ਹਾਂਜੀ।
ਉਹਦੇ ਦੋ ਕੁੜੀਆਂ ਨੇ ਜੀ, ਇਹ ਜਿਹੜੀਆਂ ਕਿ ਦੋ ਕੁੜੀਆਂ ਵੀ ਨੇ, ਦੋ, ਇੱਕ ਵਿਆਹੀ ਹੋਈ ਆ, ਇੱਕ ਮੁੰਡਾ ਵੀ ਕੁਮਾਰਾ ਜੇ। ਉਹਦਾ ਛੋਟੀ ਉਮਰ ਦੀ ਸੀ ਜੀ।
ਅੱਛਾ।
ਹਾਂ, ਦੂਸਰੀ ਇਹਨਾਂ ਨੇ ਇਹਨਾਂ ਦੇ ਪਿੰਡ ਦੀ ਸੀ ਉਹ ਸਰ,
ਅੱਛਾ, ਦੂਸਰੀ ਜੀ?
ਸਾਡੇ ਪਿੰਡ ਦੀ ਤੀ ਜੀ।
ਉਹ ਹਿੰਮਤਪੁਰੇ ਦੀ ਸੀ।
ਉਹ ਹਿੰਮਤਪੁਰੇ ਦੀ ਤੀ ਜੀ।
ਅਸੀਂ ਦੋਏ ਪਿੰਡਾਂ ਦੇ ਉਰੇ ਇਕੱਠੇ ਹਾਜ਼ਰੀ ਲੱਗਦੀ ਸੀ ਸਾਡੀ।
ਉਹ ਵੀ ਇੱਥੇ ਸਾਡੇ ਕੰਮ ਹੈ, ਸਾਡੀ ਹਾਜ਼ਰੀ ਲੱਗ ਗਈ ਤੇ ਇਹਨਾਂ ਦੀ ਲੱਗਦੀ ਤੀ ਜੀ।
ਅੱਛਾ।
ਸਾਡੀ ਲੱਗਦੀ ਸੀ ਉਰੀ ਤੇ ਅਸੀਂ ਸਾਰੇ ਇਕੱਠੇ ਖੜੇ ਤੇ ਜੀ ਉਰੇ।
ਅੱਛਾ, ਕਿੰਨੇ ਕਿੰਨੇ ਕੁ ਵਜੇ ਹੋਇਆ ਸਵੇਰੇ ਇਹ?
ਦੋਵੇਂ ਪਿੰਡਾਂ ਦੇ। ਸਵਾ ਕੁ ਅੱਠ ਵਜੇ,
ਸਹੀ ਅੱਠ ਵਜੇ,
ਸਾਢੇ ਕੁ ਅੱਠ ਦਾ ਜਿਹੜਾ
ਸਵਾ
ਅੱਠ ਵਜੇ?
ਅੱਠ ਵਜੇ ਹੋਏ।
ਸਾਢੇ ਅੱਠ ਇਹਦੇ ਵਿੱਚ ਵਿੱਚ ਹੋਏ ਪੰਦਰਾਂ ਮਿੰਟ।
ਫਿਰ ਤਾਂ ਸ਼ੁਰੂਆਤ ਹੀ ਸੀਗੀ।
ਹਾਂ, ਸ਼ੁਰੂਆਤੀ ਹਾਜ਼ਰੀ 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 ਦੇ ਨਾਲ ਖੜਦੇ ਲਵੇ ਲਵਾਉਂਦੇ ਤੇ ਜੀ।
ਉਹਦੇ ਨਾਲ ਹਾਜ਼ਰੀ ਲੱਗ ਰਹੀ, ਹਾਜ਼ਰੀ ਲੱਗ ਰਹੀ,
ਅੱਛਾ,
ਹਾਂ, ਸਾਈਡ ਤੇ ਖੜਦੇ ਬੰਦੇ, ਟਰੈਕਟਰ ਨਾ ਸਿੱਧੀ ਚਾੜਿਆ ਉਹਨਾਂ ਨੇ,
ਠੀਕ ਹੈ ਜੀ।
ਸਿੱਧਾ ਝਾੜ ਤਾ,
ਸਿੱਧਾ ਬੰਦਿਆਂ ਤੇ ਹੀ।
ਸਾਈਡ ਤੇ
ਸਿੱਧੇ ਬੰਦੇ
ਰੁਕਿਆ ਨਹੀਂ ਉਹਨਾਂ ਤੋਂ,
ਬੈਠਿਆਂ ਤੇ ਚਾੜਿਆ ਜੀ,
ਉਹਨੇ ਮਾਸਟਰ ਵੀ ਦੱਸ ਰਿਹਾ, ਕਹਿੰਦਾ ਆਉਂਦੀ ਨਹੀਂ ਸੀ ਉਹਨਾਂ ਨੂੰ, ਕਹਿੰਦਾ ਮੈਂ ਹਜੇ ਕੱਲ
ਸਾਈਡ ਤੇ ਬੰਦੇ
ਅਣਜਾਣ ਬੰਦੇ ਤੇ ਜੀ।
ਸਾਈਡ ਤੇ ਬੈਠੇ ਤੇ ਜੀ ਸਾਰੇ। ਜੇ ਤਾਂ ਵਿਚਾਲੇ ਹੋਵੇ ਅਗਲਾ ਕਹਿ ਸਕਦਾ ਵੀ ਵਿਚਾਲੇ ਬੈਠੇ ਮਿੱਤੇ ਗਏ ਨੇਗੇ।
ਉਹ ਮਾਸਟਰ ਆਪ ਕਹਿ ਰਿਹਾ ਆਪਣੇ ਮੂੰਹ।
ਹਾਂ
ਇੱਕ ਸਾਈਡ ਤੇ ਬੈਠੇ ਜਮੀ ਦੋ ਬੁੜੀਆਂ ਦੇਖ ਲਓ, ਜਿਨ੍ਹਾਂ ਦੀ ਅੱਜ ਮਾਂ ਮੁੱਕ ਗਈ, ਉਹਨਾਂ ਨੂੰ ਕਿੱਥੋਂ ਮਿਲੂਗੀ ਜੀ?
ਹਾਂ, ਇਹ ਤਾਂ ਨੁਕਸਾਨ।
ਹੈਂ, ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ
ਬੱਚੇ ਨੇ ਸਾਡੇ ਵਾਲੀ ਦੇ ਕਮਾਰੇ ਬੱਚੇ ਨੇ ਜੀ, ਸਾਡੇ ਵਾਲੀ ਜਿਹੜੀ ਸਾਡੇ ਪਿੰਡ ਦੀ ਮਰੀ ਆ, ਉਹਦੇ ਕਮਾਰੇ ਨੇ ਬੱਚੇ।
ਓਏ ਹੋਏ।
ਹਾਂ, ਉਹਦੇ ਬੱਚੇ ਕਮਾਰੇ ਨੇ ਜੀ।
ਇੰਨੇ ਹਾਂ
ਵੀ ਇਹਨਾਂ ਦੀ ਸਾਨੂੰ ਜੀ
ਅੱਛਾ, ਫਿਰ ਉਹ
ਫੜ ਜਾ ਫੜ
ਪੂਰੀ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਜ਼ਿਮੀਦਾਰ ਤੇ ਵੀ ਹੋਣੀ ਚਾਹੀਦੀ ਵੀ ਇਹ ਕਿਉਂ ਆਣ ਜਾਣ ਕੇ ਇਹਨਾਂ ਨੇ ਟਰੈਕਟਰ ਤੇ ਬਿਠਾਏ ਨੇ,
ਕਿਉਂ ਕਿਉਂ ਬਿਠਾਇਆ ਵੀ ਇਹ ਟਰੈਕਟਰ ਤੇ ਕਿਉਂ ਬਿਠਾਏ ਅਣਜਾਣ ਬੰਦੇ ਤੁਸੀਂ ਨੇ?
ਜਦੋਂ ਇਹਨਾਂ ਨੂੰ ਪਤਾ ਵੀ ਇਹ ਦਾਰੂ ਪੀਂਦੇ ਨੇ ਜਾਂ ਕੁਝ ਵੀ ਕਰਦੇ ਨੇ, ਹੁਣ ਅਗਲਾ ਕੁਝ ਵੀ ਕਹਿ ਸਕਦਾ ਸਾਨੂੰ।
ਜਾਂ ਡਰਾਈਵਿੰਗ ਨਹੀਂ ਕਰਨੀ ਆਉਂਦੀ ਉਹ ਡਰਾਈਵਿੰਗ।
ਅੱਛਾ, ਜਿਹੜੇ ਟਰੈਕਟਰ ਚਲਾ ਰਹੇ ਸੀ ਉਹਨਾਂ ਨੇ ਕੋਈ ਖਾਧਾ ਪੀਤਾ ਤਾਂ ਨਹੀਂ ਸੀ?
ਹਾਂ ਜੀ, ਉਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਜੀ,
ਪੀਤਾ ਹੋਇਆ ਸੀ ਉਹ
ਅੱਛਾ।
ਸੁੱਖਾ ਪੀਤਾ ਹੋਇਆ ਸੀ ਜੀ, ਨਸ਼ੇ 'ਚ ਪੂਰੇ ਦਾ ਤਾੜੀਆਂ ਮਾਰਦੇ ਆਉਂਦੇ ਤੇ ਜਿਹੜੇ ਆਲੇ ਦੁਆਲੇ ਤੇ
ਫੜੇ ਨੇ, ਅਸੀਂ ਦੇਖੇ ਨੇ।
ਉੱਥੇ ਖੜੇ ਵੀ ਉਹ ਕਰ ਰਹੇ ਸੀ,
ਭੰਗੜੇ ਪਾਉਂਦੇ ਤੇ।
ਅੱਛਾ।
ਹਾਂ ਜੀ, ਨਸ਼ੇ 'ਚ ਰੱਜੇ ਹੋਏ ਤੇ ਕਿਉਂ ਜੀਰੀ
ਮਸਤੂਲਾ ਕਰ ਰਹੇ ਤੇ ਟਰੈਕਟਰ ਤੇ ਬੈਠੇ ਜੀ,
ਭਾਈ ਮਾਸਟਰ ਆਪ ਦੱਸਦਾ ਯਾਰ,
ਲਾਉਣ।
ਹਾਂ।
ਚੌੜ ਕਰਦੇ ਆਉਂਦੇ ਸੀਗੇ, ਚੌੜ
ਮਾਸਟਰ ਕਹਿੰਦਾ ਇਹਨਾਂ ਨੂੰ ਆਉਂਦਾ ਨਹੀਂ ਸੀ ਕੱਲ ਮੈਂ ਕਿਹਾ, ਕਹਿੰਦਾ ਇਹ
ਚੌੜਾ
ਕਰਦੇ ਆਉਂਦੇ ਤੇ।
ਮਾਰਨਗੇ ਕਿਸੇ ਨੂੰ,
ਕਰ ਰਹੇ ਤੇ ਜੀ ਬਾਜੀ।
ਹਾਂ, ਚੌੜ ਕਰਦੇ ਆਉਂਦੇ ਸੀਗੇ।
ਵੀ ਇਹਨਾਂ ਨੂੰ ਟਰੈਕਟਰ ਤਾਂ ਚਲਾਉਣਾ ਨਹੀਂ ਆਉਂਦਾ। ਕਹਿੰਦਾ ਮੈਂ ਪੈਂਚਰ ਲਵਾਉਂਦਾ ਸੀ ਕਾਰ ਦਾ।
ਅੱਛਾ, ਜਦੋਂ ਸਵੇਰੇ ਰੌਲਾ ਪੈ ਗਿਆ ਫਿਰ ਪਿੰਡ ਦੇ ਕਿੰਨੇ ਕੁ ਮਦਦ ਲਈ ਆਏ ਜਾਂ ਲੋਕੀ?
ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ ਇਸ ਪਿੰਡ ਦਾ,
ਕੋਈ ਪਿੰਡ ਦਾ ਨਹੀਂ ਆਇਆ ਜੀ, ਖੁਦ ਜ਼ਿਮੀਂਦਾਰ ਵੀ ਨਹੀਂ ਆਇਆ ਹੈਗਾ ਜੀ।
ਕੋਈ ਜ਼ਿਮੀਦਾਰ ਵੀ ਨਹੀਂ ਆਇਆ,
ਜਿਹਦਾ ਟਰੈਕਟਰ ਸੀ ਉਹ ਵੀ ਨਹੀਂ ਆ ਕੇ ਖੜਿਆ।
ਜਿਹਦਾ ਟਰੈਕਟਰ ਤੇ ਖੁਦ ਉਹ ਵੀ ਨਹੀਂ ਆਇਆ ਸਾਡੇ ਲਵੇ, ਉਹਨੇ ਵੀ ਨਹੀਂ
ਕੋਈ ਨਹੀਂ ਆਇਆ
ਅੱਛਾ, ਮਤਲਬ
ਆ ਕੇ ਐ ਪੁੱਛਿਆ ਭਾਈ ਕੀ ਹੋਇਆ, ਕੋਈ ਗੱਲ ਨਹੀਂ, ਮੈਂ
ਨਾ।
ਅਸੀਂ ਆਪਣਾ ਆਪ ਲੈ
ਤੁਹਾਡੇ ਬਰਾਬਰ ਖੜਾ।
ਆ ਇੱਧਰ ਦੀ ਇੱਧਰ ਸਮਾਂ ਤੇ ਨਾਭੇ ਨੂੰ ਵਾਗੇ ਉੱਥੇ ਪੁਲਿਸ ਨੂੰ, ਪੁਲਿਸ ਕੋਲੇ।
ਕੇ ਗਏ ਆ ਜੀ ਜਿਹੜੇ
ਜਿਹੜਾ ਕੰਮ ਦੇ ਵਿੱਚ ਟੈਂਪੂ ਦੇ ਵਿੱਚ ਅਸੀਂ ਕੰਮ ਲਈ ਆਉਂਦੇ, ਅਸੀਂ ਆਪਦੇ ਟੈਂਪੂ ਦੇ ਵਿੱਚ ਹੀ ਪਾ ਕੇ ਲੈ ਕੇ ਗਏ
ਉਸੇ ਚ ਪਾ ਕੇ ਹਸਪਤਾਲ
ਉਹਦਾ
ਉਹਨਾਂ
ਚ ਪਹੁੰਚ ਗਏ
ਹਾਂ ਜਿਹੜਾ ਕਿਰਾਏ ਤੇ
ਨੂੰ, ਜਿੰਨੇ ਵੀ ਹੈਗੇ ਤੇ
ਕੋਈ ਐਂਬੂਲੈਂਸ ਨਹੀਂ ਆਈ
ਸਾਡਾ ਕਿਰਾਇਆ ਹੋਇਆ ਸੀ ਟੈਂਪੂ
ਹਾਂਜੀ ਹਾਂ।
ਅਸੀਂ ਉਹਦੇ ਵਿੱਚ ਹੀ ਲੈ ਕੇ ਗਏ ਹਿੰਮਤਪੁਰੇ ਦੇ।
ਕੰਮ ਤੇ ਜਾਣ ਨੂੰ, ਅਸੀਂ ਉਹਨਾਂ ਦੇ ਲੋਥਾਂ ਲੱਦ ਕੇ ਲੈ ਗਏ।
ਓਏ ਹੋਏ।
ਨਾ, ਕੋਈ ਐਂਬੂਲੈਂਸ ਨਹੀਂ ਆਈ ਜੀ ਉਰੇ। ਇੱਕ
ਕੋਈ ਐਂਬੂਲੈਂਸ ਨਹੀਂ ਆਈ,
ਕੁਛ
ਸੌ ਬਾਰਾਂ ਤੇ
ਕੋਈ
ਨਹੀਂ ਆਇਆ ਜੀ।
ਨੰਬਰ ਫੋਨ ਵੀ ਕਰਿਆ ਜੀ, ਕ- ਕ-
ਅੱਛਾ, ਫੋਨ ਕੀਤਾ ਤੁਸੀਂ ਇੱਕ ਸੌ ਬਾਰਾਂ?
ਹਾਂਜੀ ਕਰ
ਕੀਤਾ ਜੀ, ਸੌ
ਕਹਿੰਦੇ ਨੇ ਜੀ ਕਰਿਆ ਤੇ ਸਾਨੂੰ
ਕੀਤਾ ਜੀ ਇਹਨਾਂ ਨੇ ਬਹੁਤ ਕਰਿਆ ਜੀ, ਨਾ ਐਂਬੂਲੈਂਸ ਨਾ ਕੋਈ ਪੁਲਿਸ ਵਾਲਾ ਆਇਆ ਜੀ ਉਰੇ, ਕੋਈ ਨਹੀਂ ਆਇਆ।
ਨੰਬਰ ਤੇ ਵੀ ਕਰਿਆ ਜੀ, ਜਿਹਨੇ ਹਾਜ਼ਰੀ ਲਾਉਂਦਾ ਉਹਨੇ ਕਰਿਆ ਜੀ ਫੋਨ।
ਤਾਂ ਮੇਰਾ ਦੋ ਤਿੰਨ ਘੰਟੇ ਬਾਅਦ ਪੁਲਿਸ ਵਾਲੇ ਆਏ ਨੇ ਦੋ ਜਣੇ ਬਸ ਜੀ।
ਅੱਛਾ,
ਕੁੜੀ ਯਾਰ ਮੁੰਡਾ ਕੁਮਾਰੇ ਨੇ ਜਿਹੜੀ ਮ- ਮ- ਗੁਜ਼ਰ ਗਈ ਬੁੜੀ।
ਪਰਿਵਾਰਕ ਹਾਲਤ ਮਤਲਬ ਕਾਫੀ ਕਮਜ਼ੋਰ ਨੇ ਕਹਿੰਦੇ।
ਹਾਂ ਜੀ, ਬਹੁਤ ਗਲਤ ਹੋ ਗਿਆ ਜੀ ਕੰਮ।
ਇੱਕ ਦੀ ਜੀ ਲੱਤ ਜਮੀ ਕਹਿੰਦੇ ਨੇ ਮਰੋੜ ਤੇ ਜੀ,
ਆਹ ਤਾਂ ਪਾੜਤੀ ਆ ਸਾਰੀ ਇੱਥੋਂ ਜੀ, ਆ ਸਾਰੀ ਲੱਤ ਪਾੜੀ ਹੋਈ ਆ ਜੀ ਉਹਦੀ, ਉਹ ਮੁਸ਼ਕਲ ਹੀ
ਅੱਛਾ।
ਇੱਕ ਵਿਚਾਰਾ ਉਹ ਤੇ ਬੱਜੋ ਬੱਤਾ ਉਹਦਾ ਪਾਸਾ ਹੀ ਜਮੀ ਲੱਤ ਅੜਤਾ ਗਾ।
ਬਚੇ ਜੀ ਉਹ ਵੀ। ਇੱਕ ਦੀ ਬੰਦਾ, ਇੱਕ ਦੀ ਲੱਤ ਸੁੱਕੀ ਹੋਈ ਆ, ਪੋਲੀਏ ਚ ਆਇਆ ਹੋਇਆ,
ਰਸਤਾ ਵੀ ਬਹੁਤ ਪਿਆ।
ਅੱਛਾ।
ਉਹਦੇ ਸਾਥੀ ਉਤੋਂ ਹੀ ਲੰਘਿਆ ਜੀ।
ਸਾਈਡ ਤੇ ਦੀ ਜੀ, ਸਾਰੇ ਸਾਈਡ ਤੇ
ਅੱਛਾ।
ਉਹ ਜਮੀ ਸਾਈਡ ਤੇ
ਹਾਂ,
ਬੈਠੇ ਤੇ ਅੱਧੇ ਉੱਧਰ ਬੈਠੇ ਦੀ,
ਉਹ ਪਰਲੇ ਪਾਸੇ ਬੈਠਾ ਸੀ ਜੀ।
ਉਹ ਮੈਂ ਉੱਥੋਂ ਖਿੱਚਿਆ, ਉਹ ਖੁੰਡ ਕੋਲੇ ਪਿਆ ਸੀ ਉਹ ਤਾਂ।
ਅੱਧੇ ਉੱਧਰ ਬੈਠੇ ਤੇ।
ਆਹ ਦੇਖਾ ਉਰੇ ਪਿਆ ਸੀ ਉਹ ਬੰਦਾ ਜਿਹੜਾ ਬੱਜੋ ਬੱਤਾ ਸੀ।
ਅੱਛਾ।
ਆ ਉਰੇ ਬੈਠਾ ਸੀ ਜੀ ਉਹ, ਇਹ ਇੱਥੇ ਉਰੇ ਲੱਤ ਲਿਆ ਜੀ, ਉਹ ਉਰੇ ਬੈਠਾ ਲੱਤ ਲਿਆ ਉਹ।
ਅੱਛਾ।
ਆ ਇਹਨਾਂ ਨੂੰ ਮਾਰ ਕੇ ਜਦ ਉਹਦੇ ਉੱਤੇ ਚੜਿਆ, ਉਹ ਗਿਰ ਗਿਆ ਜੀ, ਫਿਰ ਉਹਦੇ ਸਾਥੀ ਉੱਤੋਂ ਦੀ ਲੰਘਿਆ।
ਹੂੰ ਹੂੰ
ਆਹ ਟਰੈਕਟਰ ਤੋਂ ਉਰੋਂ ਦੀ ਆਏ ਕਰਕੇ ਉਰੋਂ ਚੱਕਿਆ।
ਜਗ੍ਹਾ ਦੇਖ ਲਓ ਕਿੰਨੀ ਜਗ੍ਹਾ ਪਈ ਆ, ਇੰਨੀ ਵੀ ਜਗ੍ਹਾ ਨਾ ਹੋਵੇ ਤਾਂ ਇੰਨੀ ਜਗ੍ਹਾ ਵੀ ਚਾਹੇ ਦੋ ਟਰੈਕਟਰ ਲਗਾ ਲਓ, ਜਾਂ ਆਉਂਦੀ ਨਹੀਂ ਸੀ ਉਹਨਾਂ ਨੂੰ।
ਕਿੰਨੀ ਜਗ੍ਹਾ ਇਧਰ ਆ ਜਗ੍ਹਾ ਜਿੱਥੋਂ ਦੀ ਹੁਣ ਖੁੰਡ ਦੇਖ ਲਓ ਕਿੰਨੀ
ਹੂੰ
ਤੂੰ ਫੜਾਉਣੇ ਕਿਉਂ ਤੁਸੀਂ?
ਆਉਂਦਾ ਨਹੀਂ ਜੀ। ਆ ਆ ਆ ਖੁੰਡ ਤੇ ਹੀ ਮਾਰੀਆਂ ਨੇ ਸਾਰੀਆਂ ਬਸ। ਆਹ ਦੇਖ, ਇੱਥੇ ਬੈਠੀਆਂ ਚਪਿਆਤੀਆਂ, ਬੈਠੀਆਂ ਹੀ ਚਪਿਆਤੀਆਂ ਜੀ ਨਾਲ।
ਅੱਛਾ, ਇਹ ਤਾਂ ਸਾਈਡ ਤੇ ਬੈਠੇ ਸੀਗੇ ਤੁਸੀਂ ਤਾਂ।
ਸਾਰੇ ਸਾਈਡ ਤੇ ਬੈਠੇ ਸੀ।
ਆਦੇ ਨਾਲ ਬਲੱਡ ਲੱਗਿਆ ਨੀ ਇੱਥੇ, ਇੱਥੇ ਹੀ ਬੈਠੇ ਬੈਠੀਆਂ ਹੀ ਚਿਪੜਤੀਆਂ ਨਾਲ ਹੀ।
ਅੱਛਾ।
ਅਸੀਂ ਪੱਟੀਆਂ ਤੋਂ ਫੜੇ ਜਾ ਕੇ।
ਉਹ ਤਾਂ ਨਿਕਲ ਕੇ ਤੇ ਨਹੀਂ ਬਿਹਾਰ ਜਾ ਪਹੁੰਚੇ ਤੇ ਉਹਦਾ ਜੇ ਨਾ ਕਿਤੇ ਅਸੀਂ ਮਾੜਾ ਮੋਟਾ ਕਾਇਦਾ ਕਰਦੇ ਉਹਨਾਂ ਦਾ ਘੇਰਾ ਪਾ ਕੇ ਫਿਰ
ਉਹ ਤਾਂ ਕਈ ਪਿੰਡਾਂ ਨੇ ਫਿਰ ਘੇਰਾ ਪਾ ਲਿਆ ਜੀ ਮੱਕੇ 'ਚ, ਤਾਂ ਫੜੇ ਗਏ ਉਹ, ਨਹੀਂ ਕਿੱਥੇ ਫੜੇ ਜਾਂਦੇ ਸੀ ਉਹ, ਪੱਟੀਆਂ ਜਾ ਕੇ ਫੜੇ ਨੇ ਜੀ।
ਉਹ ਰੋਜ਼ ਲਿਆ ਕੇ ਉਰੋਂ ਦੀ ਇੱਥੇ ਮੁੰਡਾ ਬੈਠਾ ਹੁੰਦਾ ਸਾਡਾ ਬੱਕਰੀਆਂ ਲੈ ਕੇ ਉਰੇ, ਮੇਰਾ ਭਾਈ ਉਰੋਂ ਭਜਾ ਕੇ ਲੈ ਕੇ ਰੋਜ਼ ਲੈ ਕੇ ਨਾ ਕੱਟ ਮਾਰ ਕੇ ਲੰਘਦੇ ਨੇ ਇੱਕ ਨੂੰ।
ਜੀ ਜੀ। ਅੱਛਾ।
ਇੱਥੋਂ ਭਜਾ ਕੇ ਰੋਜ਼ ਰੋਜ਼ ਦਾ ਕੰਮ ਆ ਉਹਦਾ।
ਚੌੜ ਕਰਦੇ ਹੁੰਦੇ ਨੇ, ਚੌੜ ਬਾਹਲੀ ਕਰਦੇ ਨੇ ਉਹ,
ਚੌੜ ਕਰਦੇ ਨੇ ਰੋਜ਼, ਹਰ ਰੋਜ਼ ਕਹਿੰਦਾ, ਦੋ ਤਿੰਨ ਵਾਰ ਤਾਂ ਉਹਨੇ ਕਹਿੰਦਾ ਕਹਿੰਦਾ ਬੱਕਰੀ ਤੇ ਨਾ ਚੜ੍ਹ ਦਿਓ ਮੇਰੇ ਤੇ।
ਹਾਂ, ਇਹਦਾ ਮਤਲਬ ਲਾਡ
ਰੋਜ਼ ਦਾ ਕੰਮ ਆ ਉਹਨਾਂ ਦਾ।
ਲਾਚੜੇ ਹੋਏ ਤੇ।
ਕਰਦੇ ਸੀ,
ਹਾਂ,
ਹਾਂ ਜੀ,
ਲਾਚੜੇ ਹੋਏ।
ਪਤਾ ਨਹੀਂ ਕੀ ਖਾਂਦੇ ਨੇ
ਹਾਂ ਜੀ, ਲਾਚੜੇ ਹੋਏ ਤੇ ਉਹ,
ਚਾਂਬਲੇ ਹੋਏ ਸੀ
ਕੀ ਨਹੀਂ ਖਾਂਦੇ।
ਚਾਂਬਲੇ ਹੋਏ ਤੇ ਉਹ।
ਪੂਰੇ ਪੂਰੇ ਚਾਂਬਲੇ ਹੋਏ ਸੀ।
ਜਾਮਲੇ ਹੋਏ ਸੀ ਤੇ ਚੌੜ ਕਰ ਰਹੇ ਸੀ ਟਰੈਕਟਰ ਦੇ ਉੱਪਰ ਬੈਠੇ ਖੜਾ ਕੇ ਟਰੈਕਟਰ ਉਹਨਾਂ ਦੇ ਉੱਪਰ ਹੀ ਚੜ ਗਿਆ ਟਰੈਕਟਰ ਸਾਰੇ।
ਅੱਛਾ ਭੈਣ ਜੀ, ਤੁਸੀਂ ਇੱਥੇ ਸੀਗੇ ਉਦੋਂ ਜਦ?
ਅਸੀਂ ਤੁੰਗਾ ਦੇ ਆ ਗਏ, ਮੈਂ ਹਾਜ਼ਰੀ ਵਿੱਚ ਸੀ, ਮੈਂ ਵੀ ਨਰੇਗਾ ਦੇ ਵਿੱਚ ਕੰਮ ਕਰਦੀ ਹਾਂ ਇੱਥੇ।
ਅੱਛਾ ਅੱਛਾ ਅੱਛਾ।
ਮੈਂ ਆਪਣੇ ਬੱਚੇ ਨੂੰ ਲੈ ਕੇ ਇੱਕ ਲੱਖ ਪਰਾਂ ਹੋ ਗਈ ਆ।
ਉਹਦਾ ਬੱਚਾ ਵੀ ਛੁੱਟ ਗਿਆ ਸੀ ਇਹ ਤੋਂ, ਜਦ ਇਹਦੇ ਉੱਤੇ ਚੜਿਆ ਟਰੈਕਟਰ, ਨਿੱਕਾ ਜਿਹਾ ਬੱਚਾ ਛੁੱਟ ਗਿਆ ਸੀ ਜੀ।
ਅਸੀਂ ਸਾਈਡ ਤੇ ਹੋਏ ਆ ਨਿੱਕੇ
ਆਹ ਬੱਚਾ ਨਾਲ ਸੀ ਜੀ ਉਸ
ਅੱਛਾ, ਇਹ ਬੱਚਾ ਇੱਥੇ ਸੀ ਉਦੋਂ?
ਇਹ ਬੱਚਾ ਵੀ ਇਸ ਟਾਈਮ ਇੱਥੇ ਸੀਗਾ,
ਹਾਂ ਜੀ।
ਇੱਥੇ ਹੀ ਦੀ ਨਾਲ ਸੀ ਜੀ ਬੱਚਾ,
ਇਸ
ਅੱਛਾ ਬ-
ਇੱਕ ਹੋਰ ਸੀ, ਉਹ ਤਾਂ ਵਗ ਗਿਆ ਜੀ।
ਟਾਈਮ ਬੱਚਾ ਵੀ ਇੱਥੇ ਨਾਲ ਸੀ। ਚਾਵਲੇ ਭਈਆਂ ਨੇ ਟਰੈਕਟਰ ਚੜਿਆ ਚੜਾ ਜਨਾਨੀ ਦੇ ਉੱਕਣੇ ਉੱਪਰ ਛੱਡ ਕੇ ਭੱਜ ਗਏ ਉਹ ਛਾਲਾਂ ਮਾਰ ਕੇ।
ਛਾਲਾਂ ਮਾਰ ਕੇ ਪਾਰ
ਟਰੈਕਟਰ ਆਪਦੀ ਰੇਸ ਨਾਲ ਹੀ ਨਹਿਰ 'ਚ ਜਾ ਕੇ ਡੁੱਬਿਆ ਉਹ।
ਅੱਛਾ ਅੱਛਾ ਅੱਛਾ, ਅੱਗੇ ਵੀ ਕੋਈ ਇਹਦੇ ਨੀਚੇ ਆਇਆ ਜਦੋਂ ਇੱਧਰ ਨੂੰ ਟਰੈਕਟਰ ਗਿਆ?
ਅੱਗੇ ਨਹੀਂ ਜੀ, ਅਸੀਂ ਸਾਰੇ ਨਰੇਗਾ ਵਾਲੇ ਇੱਧਰ ਸਾਈਡ
ਅੱਛ-
ਨਹੀਂ, ਇਹ ਇੱਥੇ ਰੋਜ਼ ਸਾਡਾ ਰੋਜ਼ ਦੀ ਹਾਜ਼ਰੀ ਲੱਗਦੀ ਆ, ਅੱਠ ਵਜੇ ਹਾਜ਼ਰੀ ਲੱਗਦੀ ਸਾਡੀ, ਰੋਜ਼ ਹੀ ਲੱਗਦੀ ਇੱਥੇ ਹਾਜ਼ਰੀ ਆ ਕੇ,
ਤੇ ਸੀ, ਅੱਧੇ ਇੱਧਰ ਸੀ।
ਠੀਕ ਹੈ,
ਆਨਲਾਈਨ ਹਾਜ਼ਰੀ ਪੈਂਦੀ ਆ ਸਾਡੀ।
ਪੰਜ ਵਜੇ ਫੇਰ ਜੂਰੀ ਲੱਗਦੀ ਆ ਹਾਜ਼ਰੀ ਆ ਕੇ ਸਾਡੀ।
ਸੱਤਰ ਇਸ ਟਾਈਮ ਉੱਥੇ ਸੱਤਰ ਬੰਦੇ ਸੀ, ਸੱਤਰ ਬੰਦੇ ਸਾਈਡਾਂ ਤੇ ਸਾਈਡ ਤੇ ਖੜੇ ਸੀ ਜਦੋਂ ਟਰੈਕਟਰ ਲੰਘਾ ਰਹੇ ਸੀਗੇ।
ਠੀਕ ਹੈ ਜੀ।
ਉਹਨਾਂ ਦਾ ਅਚਾਨਕ ਸੰਭਲਿਆ ਨਹੀਂ ਹੈਗਾ ਟਰੈਕਟਰ, ਉਹਦੇ ਉੱਪਰ ਚਾੜ ਕੇ ਉਹ ਭੱਜ, ਹਾਂ ਭੱਜ ਗਏ, ਉਹ
ਉਹ ਤੋਂ ਬਾਅਦ ਉਹ ਭੱਜਣ ਦੇ ਸੀਗੇ ਵੀ?
ਉਰੇ ਆ ਕੇ ਭੱਜੇ ਨੇ ਜੀ, ਉਰੇ ਸਾਈਡ ਤੇ ਆ ਕੇ ਜਦੀ ਭੱਜ ਗਏ।
ਉਹ ਭੱਜ ਗਏ। ਲਵੇ ਪਿੰਡ ਧਨੌਰੀ ਪੈਂਦਾ ਤਿੰਨ ਚਾਰ ਕਿਲੋਮੀਟਰ, ਉੱਥੇ ਮੱਕੀ ਦੇ ਵਿੱਚ ਉੱਥੇ ਆਏ ਨੇ ਉਹ ਸਾਨੂੰ ਭਈਏ, ਪੰਜ ਭਈਏ ਫੜੇ ਗਏ ਉਹ ਮੌਕੇ ਤੇ।
ਠੀਕ ਠੀਕ।
ਮਤਲਬ ਇੰਨਾ ਖੱਜਲ ਖੁਆਰ ਕੀਤਾ ਜਾਂਦਾ ਹੈ ਕਿ ਨਰੇਗਾ ਕਾਮਿਆਂ ਨੂੰ। ਇਹਦੇ ਵਿੱਚੋਂ ਹੀ ਇਹ ਘਟਨਾ ਨਿਕਲੀ ਆ ਜਿਹੜੀ ਅੱਜ ਵਾਪਰੀ। ਹਾਜ਼ਰੀ ਐਸੀ ਜਗ੍ਹਾ ਤੇ ਲੱਗ ਰਹੀ ਆ ਉੱਥੇ ਦੀ ਸੜਕ ਦਾ। ਇਹ ਇਹਨਾਂ ਮਜ਼ਦੂਰਾਂ ਦੀ ਹਾਜ਼ਰੀ ਜਿਹੜੀ ਹੈ ਆਨਲਾਈਨ ਲੱਗਦੀ ਹੈ।
ਜੀ
ਪਹਿਲਾਂ ਤਾਂ ਅਸੀਂ ਆਨਲਾਈਨ ਹਾਜ਼ਰੀ ਦਾ ਹੀ ਵਿਰੋਧ ਕਰਦੇ ਹਾਂ।
ਜੀ।
ਆਨਲਾਈਨ ਹਾਜ਼ਰੀ ਇਹਨਾਂ ਨੇ ਇਸ ਕਰਕੇ ਲਾਉਣੀ ਸ਼ੁਰੂ ਕੀਤੀ ਹੈ, ਕਈ ਵਾਰੀ ਜਦੋਂ ਆਨਲਾਈਨ ਹਾਜ਼ਰੀ ਲੱਗਦੀ ਹੈ ਜਦੋਂ ਆਨਲਾਈਨ ਹਾਜ਼ਰੀ ਲੱਗਦੀ ਹੈ ਉਹਨਾਂ ਦੀ ਜਿਹੜੀ ਆ ਰੇਂਜ ਉੱਡ ਜਾਂਦੀ ਹੈ ਤੇ ਇਹਨਾਂ ਦਾ ਪੂਰਾ ਪੂਰਾ ਦਿਨ ਮਰ ਜਾਂਦਾ। ਇਹ ਵਿਚਾਰੇ ਰੁੱਸੇ ਮੂੰਹ ਲੈ ਕੇ ਘਰ ਨੂੰ ਮੁੜਦੇ ਨੇ। ਨਰੇਗਾ ਮਜ਼ਦੂਰ ਦੇਸ਼ ਦੇ ਵਿੱਚ ਹਜ਼ਾਰਾਂ ਥਾਵਾਂ ਤੇ ਆ ਜਿੱਥੇ ਹਾਜ਼ਰੀ ਨਹੀਂ ਲੱਗਦੀ, ਨੈਟਵਰਕ ਨਹੀਂ ਹੈਗਾ। ਦੂਜੀ ਗੱਲ, ਇਹਨਾਂ ਦੀ ਹਾਜ਼ਰੀ ਜਿੱਥੇ ਲੋਕੇਸ਼ਨ ਕਿਤੇ ਹੋਰ ਥਾਂ ਦੀ ਬਣਾਈ ਜਾਂਦੀ ਹੈ, ਕੰਮ ਕਿਤੇ ਹੋਰ ਥਾਂ। ਹੁਣ ਇਹਨਾਂ ਦੀ ਜਿੱਥੇ ਲੋਕੇਸ਼ਨ ਬਣਾਈ ਹੋਈ ਹੈ ਉੱਥੋਂ ਕੰਮ ਪੰਜ ਕਿਲੋਮੀਟਰ ਦੂਰ ਕਰਨ ਜਾਂਦੇ ਨੇ, ਪੈਦਲ ਤੁਰ ਕੇ ਜਾਂਦੇ ਨੇ। ਅਸੀਂ ਇਹ ਕਰਵਾ ਰਹੇ ਹਾਂ ਵੀ ਸਾਡੀਆਂ ਦੋ ਔਰਤਾਂ ਮਾਰੀਆਂ ਗਈਆਂ ਨੇ, ਉਹ ਮ੍ਰਿਤਕ ਪਰਿਵਾਰਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ, ਪਰਿਵਾਰ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ।
ਜੀ। ਜੀ। ਜੀ।
ਨਰੇਗਾ ਐਕਟ ਦੇ ਵਿੱਚ ਜੇ ਕੋਈ ਕੰਮ ਕਰਦਾ ਬੰਦਾ ਮਰ ਜਾਂਦਾ ਹੈ, ਉਹਨੂੰ ਸਰਕਾਰ ਵੱਲੋਂ ਚਾਰ ਲੱਖ ਰੁਪਈਏ ਦਾ ਬੀਮਾ ਹੈ, ਜਦੋਂ ਕਿ ਉਹ ਦਿੰਦੇ ਨਹੀਂ। ਉਹ ਸਾਨੂੰ ਸ਼ੱਕ ਆ ਕਿ ਸਾਡਾ ਇਹ ਰੋਲ ਦੇਣਾ। ਅਸੀਂ ਦਸ ਲੱਖ ਰੁਪਈਏ ਤੇ ਇਸ ਕਰਕੇ ਮੰਗ ਰਹੇ ਹਾਂ ਡੀਸੀ ਤੋਂ ਕਿ ਤੁਹਾਡੇ ਕੋਲ ਬਥੇਰੇ ਫੰਡ ਪਏ ਨੇ, ਬਥੇਰੇ ਲੋਕਾਂ ਨੂੰ ਤੁਸੀਂ ਦਿੰਦੇ ਹੋ, ਸਾਡੇ ਇਹਨਾਂ ਮਜ਼ਦੂਰਾਂ ਨੂੰ ਵੀ ਦੋ ਦਸ ਲੱਖ ਰੁਪਈਆ ਮਿਲੇ ਤੇ ਨਾਲ ਜਿਹੜੇ ਫੱਟੜ ਪਰਿਵਾਰ ਨੇ ਉਹਨਾਂ ਨੂੰ ਇੱਕ ਇੱਕ ਲੱਖ ਰੁਪਈਆ ਇਲਾਜ ਵਾਸਤੇ ਮਿਲਣਾ ਚਾਹੀਦਾ।
ਜੀ।
ਉਹਨਾਂ ਤੇ ਕਾਰਵਾਈ ਵਹੀਕਲ ਐਕਟ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਉਹ ਬੰਦਾ ਜਿਹੜਾ ਟਰੈਕਟਰ ਸੀ, ਮਾਲਕ ਕੋਈ ਹੋਰ ਹੈ, ਟਰੈਕਟਰ ਤੇ ਬੈਠਣ ਵਾਲਾ ਕੋਈ ਹੋਰ ਹੈ, ਉਹ ਮਾਲਕ ਤੇ ਕਾਰਵਾਈ ਇਸ ਕਰਕੇ ਹੋਣੀ ਚਾਹੀਦੀ ਨੇ, ਉਹਨੇ ਆਪਣਾ ਵਹੀਕਲ ਕਿਉਂ ਦਿੱਤਾ ਉਹਨਾਂ ਨੂੰ?
ਹੂੰ।
ਜਿਨ੍ਹਾਂ ਬੰਦਿਆਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ, ਉਹਨਾਂ ਨੇ ਉਹਨੂੰ ਟਰੈਕਟਰ ਦੇ ਦਿੱਤਾ। ਇਸ ਕਰਕੇ ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ ਫੌਰੀ ਤੇ ਉਹਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ। ਉਹਦਾ ਟਰੈਕਟਰ ਜਿਹੜਾ ਉਹਨੂੰ ਥਾਣੇ ਦੇ ਵਿੱਚ ਬੰਦ ਕਰਨਾ ਚਾਹੀਦਾ। ਇਹ ਇਹ ਸਾਡੀਆਂ ਮੰਗਾਂ ਨੇ। ਮੇਰਾ ਨਾਮ ਕਸ਼ਮੀਰ ਸਿੰਘ ਗਦਾਈਆ, ਮੈਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਸੂਬਾ ਪ੍ਰੈਜ਼ੀਡੈਂਟ ਹੈ। ਇਸ ਕਰਕੇ ਸਾਡਾ ਫਰਜ਼ ਬਣਦਾ, ਇਹ ਜਿਹੜੇ ਤੁੰਗਾ ਇਕਾਈ ਦੇ ਬੰਦੇ ਨੇ, ਸਾਡੀ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਸਾਡੀ ਦੇ ਮੈਂਬਰ ਨੇ ਸਾਰੇ, ਉੱਥੇ ਇਕਾਈ ਆ ਸਾਡੀ। ਹਿੰਮਤਪੁਰੇ ਦੀ ਬਜ਼ੁਰਗ ਬੀਬੀ ਮਰੀ ਆ, ਉਹ ਵੀ ਸਾਡੇ ਇਕਾਈ ਦੇ ਮੈਂਬਰ ਨੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਮਜ਼ਦੂਰਾਂ ਨੂੰ ਇਨਸਾਫ ਮਿਲੇ, ਨਹੀਂ ਇਹ ਅੰਦੋਲਨ ਪੰਜਾਬ ਪੱਧਰ ਤੇ ਚਲਿਆ ਜਾਣਾ, ਪੰਜਾਬ ਪੱਧਰ ਤੇ ਚਲਿਆ ਜਾਣਾ। ਇਹ ਸਰਕਾਰ ਫੇਸ ਨਹੀਂ ਕਰ ਸਕੇਗੀ ਇਹਨੂੰ, ਕਿਉਂਕਿ ਨਰੇਗਾ ਵਾਲਿਆਂ ਦਾ ਹਰੇਕ ਪਿੰਡ ਦੇ ਵਿੱਚ ਦੋ ਸੌ ਤੋਂ ਲੈ ਕੇ ਤਿੰਨ ਸੌ, ਚਾਰ ਸੌ ਪੰਜਾਹ, ਸੱਤਰ ਤੱਕ ਨਰੇਗਾ ਕਾਮੇ ਕੰਮ ਕਰਦੇ ਨੇ।
ਹੂੰ। ਹੂੰ।
ਸਾਰੇ ਨਰੇਗਾ ਕਾਮੇ ਨਾਭੇ ਦੇ ਵਿੱਚ ਡੇਰੇ ਲਾ ਲੈਣਗੇ। ਜ਼ਖਮੀ ਜ਼ਿਆਦਾਤਰ ਲੇਡੀਜ਼ ਨੇ, ਇੱਕ ਬਜ਼ੁਰਗ ਹੈ, ਸੱਤ ਲੇਡੀਜ਼ ਨੇ, ਇੱਕ ਬਜ਼ੁਰਗ ਹੈ, ਤੇ ਜਿਹੜੀਆਂ ਮ੍ਰਿਤਕ ਨੇ ਉਹ ਦੋਨੇ ਬੀਬੀਆਂ ਨੇ। ਉਹਨਾਂ ਅੱਠ ਬੰਦਿਆਂ ਦੇ ਸੱਟਾਂ ਵੱਜੀਆਂ ਨੇ।
ਅੱਛਾ।
ਇਸ ਕਰਕੇ ਤਿੰਨ ਪਟਿਆਲੇ ਰੈਫਰ ਕਰਤੇ, ਉਹਨਾਂ ਦੇ ਥੋੜੀ ਜਿਹੀ ਮੇਜਰ ਸੱਟਾਂ ਨੇਗੀਆਂ।
ਅੱਛਾ, ਪ੍ਰਸ਼ਾਸਨ ਦੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਵੇ?
ਪ੍ਰਸ਼ਾਸਨ ਨੇ ਥੋੜੀ ਜਿਹੀ ਢਿੱਲ ਮੱਠ ਦਿਖਾਈ ਆ। ਐਸਡੀਐਮ ਸਾਹਿਬ ਹੁਣ ਆਏ ਸੀ, ਚਲੋ ਉਹ ਕਹਿ ਗਏ ਵੀ ਸਾਡੀ ਮੀਟਿੰਗ ਸੀ।
ਜੀ। ਜੀ।
ਮੀਟਿੰਗ ਹੋਣ ਕਰਕੇ ਉਹਨਾਂ ਨੇ ਤਹਿਸੀਲਦਾਰ ਮੈਡਮ ਨੂੰ ਪਹਿਲਾਂ ਭੇਜਿਆ, ਨਾਇਬ ਤਹਿਸੀਲਦਾਰ ਨੂੰ।
ਜੀ।
ਨਾਇਬ ਤਹਿਸੀਲਦਾਰ ਮੈਡਮ ਆ ਕੇ ਮ੍ਰਿਤਕਾਂ ਨੂੰ ਮਿਲ ਕੇ ਗਏ ਨੇ, ਪਰ ਇੱਥੇ ਜਿਹੜਾ ਇਲਾਜ ਕਰਨ ਦਾ ਤਰੀਕਾ ਤਰੂਕਾ ਦਾ ਕੋਈ ਬਹੁਤਾ ਠੀਕ ਨਹੀਂ ਸੀਗਾ।
ਜੀ। ਹੂੰ।
ਜਿਹੜਾ ਫੌਰੀ ਇਲਾਜ ਵਾਲੀ ਗੱਲ ਸੀਗੀ, ਫੌਰੀ ਤੌਰ ਤੇ ਦੋ ਤਿੰਨ ਡਾਕਟਰਾਂ ਨੂੰ ਐਮਰਜੈਂਸੀ ਬੁਲਾ ਕੇ ਓਪੀਡੀ ਬੰਦ ਕੀਤੀ ਜਾ ਸਕਦੀ ਸੀ, ਪਰ ਮਜ਼ਦੂਰਾਂ ਨੂੰ ਇਲਾਜ ਦੇ ਮਾਮਲੇ 'ਚ ਦਿੱਕਤ ਆਈ ਹੈ।
ਜੀ ਜੀ। ਜੀ। ਹੂੰ। ਹੂੰ।
ਇਹਦੇ ਵੱਲ ਨਾਭਾ ਪ੍ਰਸ਼ਾਸਨ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ।
ਅੱਛਾ ਸਰ, ਇਹ ਦੱਸੋ ਵੀ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਸੰਸਕਾਰ ਦੇ ਬਾਰੇ ਕਮੇਟੀ ਕੀ ਆਖ ਰਹੀ?
ਉਹ ਉਦੋਂ ਉਹਨਾਂ ਤੱਕ ਸੰਸਕਾਰ ਨਹੀਂ ਕਰਦੇ ਅਸੀਂ ਜਿੰਨਾ ਚਿਰ ਤੱਕ ਕਮੇਟੀ ਅੰਤਮ ਫੈਸਲੇ ਤੇ ਨਹੀਂ ਪਹੁੰਚਦੀ। ਕਮੇਟੀ ਵੱਲੋਂ ਜਿਹੜੀਆਂ ਸੁਜੈਸਟ ਕੀਤੀਆਂ ਮੰਗਾਂ ਨੇ ਪਰਿਵਾਰ ਵਾਸਤੇ, ਜਿੰਨਾ ਚਿਰ ਉਹ ਨਹੀਂ ਦਿੰਦੇ ਮੰਨੀਆਂ ਜਾਂਦੀਆਂ।
ਜੀ।